ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਉਹ ਇਸ ਨੂੰ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੀਆਂ। ਤੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪੁਰਾਤਨ ਮੰਦਿਰ ਦੇ ਜੋ ਇਤਿਹਾਸਕ ਮੰਦਿਰ ਸੀ ਉੱਥੇ ਪਹੁੰਚੇ ਸੀ, ਉਹਨਾਂ ਨੇ ਖੁਦ ਉੱਥੇ ਜਾ ਕੇ ਜਿਹੜੇ ਉਹਦੇ ਦਰਸ਼ਨ ਵੀ ਕੀਤੇ ਔਰ ਉੱਥੇ ਬਚਨ ਬਿਲਾਸ ਵੀ ਕੀਤੇ। ਸਾਰੀਆਂ ਸਾਖੀਆਂ 'ਚ ਇਹਦੇ ਇਤਿਹਾਸਕ ਤੱਥ ਮੌਜੂਦ ਹੈ ਔਰ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਤੱਥ ਲੱਗੇ, ਉਹ ਤੱਥ ਮਾਣਯੋਗ ਸੁਪਰੀਮ ਕੋਰਟ ਨੇ ਮੰਨੇ, ਤਾਂ ਜਾ ਕੇ ਇਹ ਮੰਦਿਰ ਜਿਹੜਾ ਹੈਗਾ ਸਾਨੂੰ ਅੱਜ ਵਿਰਾਸਤੀ ਮੰਦਿਰ ਮਿਲਿਆ ਔਰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ।
ਜੀ
ਔਰ ਜਿਹੜੇ ਕੁਝ ਲੋਕ ਹੈਗੇ ਆ ਜਿਨ੍ਹਾਂ ਦੀ ਸੋਚ ਬੜੀ ਛੋਟੀ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਪੜ੍ਹਦੇ ਨਹੀਂ, ਉਹ ਨਾ ਹੀ ਉਹ ਜਿਹੜਾ ਉਹਦੇ ਵਿੱਚੋਂ ਕੁਝ ਲਾਈਨਾਂ ਲੈ ਕੇ ਜਿਹੜਾ ਉਹ ਬੁੱਤ ਪ੍ਰਸਤੀ ਨਾਲ ਜਾਂ ਦੂਜੀਆਂ ਚੀਜ਼ਾਂ ਨਾਲ ਜੋੜਦੇ।
ਜੀ
ਮੈਂ ਉਹਨਾਂ ਦੀ ਅੱਜ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਨਾ ਹੀ ਉਹਨਾਂ ਬਾਰੇ ਮਾੜਾ ਬੋਲਣਾ ਚਾਹੁੰਦਾ।
ਜੀ
ਭਗਵਾਨ ਰਾਮ ਦਾ ਪਰਵ ਹੈ, ਸੁਭਾਗੇਸ਼ਾਲੀ ਅਸੀਂ ਜਿਉਂਦੇ ਹਾਂ ਇਸ ਵੇਲੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ, ਕਿਹਾ ਕਰਨਗੀਆਂ ਕਿ ਸਾਡੇ ਪੁਸ਼ਤ ਦੇ ਵਿੱਚ Kuldeep Singh Dhaliwal ਹੁੰਦਾ ਸੀ ਜਿਹੜਾ ਜਿਉਂਦਾ ਸੀ ਉਸ ਸਮੇਂ ਜਦੋਂ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ।
ਹੂੰ ਹੂੰ ਜਿਸ ਤਰ੍ਹਾਂ ਸ਼ੰਕਰਾਚਾਰਿਆ ਵੱਲੋਂ ਵੀ ਇਸ ਸਮਾਗਮ ਦਾ ਬਾਈਕਾਟ ਕੀਤਾ ਗਿਆ ਹੈ ਕਿ ਸ਼ਾਸਤਰਾਂ ਦੇ ਮੁਤਾਬਕ ਇੱਥੇ ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ ਕਿਉਂਕਿ ਮੰਦਿਰ ਦਾ ਵਿਕਾਸ ਕਾਰਜ ਅਜੇ ਅਧੂਰਾ ਹੈ, ਨਿਰਮਾਣ ਕਾਰਜ ਅਧੂਰਾ ਚੱਲ ਰਿਹਾ।
ਜਿਸ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਸੋਨੇ ਦੇ ਪੱਤਰੇ ਚੜ੍ਹਾਏ ਸੀ, ਜੇ ਕਿਤੇ ਉਹ ਸੋਚ ਲੈਂਦੀ ਉਸ ਦਿਨ ਕਿ ਆਪਾਂ ਜਿਹੜਾ ਹੈਗਾ ਇੱਥੇ ਇੱਕ ਹਸਪਤਾਲ ਬਣਾ ਦਈਏ, ਤੇ ਅੱਜ ਸਿੱਖ ਜਗਤ ਕਿੱਥੇ ਹੁੰਦਾ।
ਹੂੰ ਹੂੰ ਬਹੁਤ ਵੱਡਾ ਦੀਪਕ ਤਿਆਰ ਕੀਤਾ ਗਿਆ ਹੈ, ਕਰੋੜਾਂ ਦੀ ਲਾਗਤ ਉਹਦੇ ਉੱਤੇ ਲੱਗੀ ਹੈ ਤੇ ਜਿਹਦੇ ਵਿੱਚ ਕਰੋੜਾਂ ਦਾ ਹੀ ਤੇਲ ਪੈ ਜਾਣਾ ਹੈ। ਉਹਦੇ ਉੱਤੇ ਵੀ ਵਿਰੋਧੀ ਸਵਾਲ ਖੜੇ ਕਰ ਰਹੇ ਨੇ ਕਿ ਇਹੀ ਪੈਸਾ ਕਿਸੇ ਹੋਰ ਪਾਸੇ ਲਗਾਇਆ ਜਾ ਸਕਦਾ ਸੀਗਾ, ਧਰਮ ਦੇ ਨਾਮ ਤੇ ਠੀਕ ਹੈ, ਪਰ ਇਹਦਾ ਕਿਤੇ ਹੋਰ ਉਪਯੋਗ ਸਿੱਖਿਆ ਦੇ ਲਈ, ਮੈਡੀਕਲ ਦੇ ਲਈ ਹੋ ਸਕਦਾ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੰਮੇ ਸਮੇਂ ਤੋਂ ਸ਼ਰਧਾਲੂ ਇੰਤਜ਼ਾਰ ਕਰ ਰਹੇ ਸੀ, ਦੇਸ਼ ਵਾਸੀ ਇੰਤਜ਼ਾਰ ਕਰ ਰਹੇ ਸੀ ਕਿ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣ ਕੇ ਤਿਆਰ ਹੋ ਜਾਵੇ ਤੇ ਹੁਣ ਇਹ ਮੰਦਿਰ ਤਿਆਰ ਹੋ ਚੁੱਕਿਆ ਹੈ। ਮੂਰਤੀ ਸਥਾਪਿਤ ਕਰਨ ਤੋਂ ਬਾਅਦ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਣੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ ਨੇ, ਵਿਰੋਧੀ ਸਵਾਲ ਖੜੇ ਕਰਦੇ ਰਹਿਣਗੇ ਤੇ ਕਰ ਵੀ ਰਹੇ ਨੇ। ਫਿਲਹਾਲ ਦੇਸ਼ ਵਾਸੀਆਂ ਵਾਸਤੇ ਗੌਰਵ ਵਾਲੀ ਗੱਲ ਹੈ ਕਿ ਭਗਵਾਨ ਰਾਮ ਦਾ ਮੰਦਿਰ ਬਣ ਕੇ ਤਿਆਰ ਹੋਇਆ ਹੈ ਤੇ ਇੱਕ ਤੀਰਥ ਸਥਲ ਦੇ ਤੌਰ ਦੇ ਉੱਤੇ Ayodhya ਨਗਰੀ ਨੂੰ ਜਾਣਿਆ ਜਾਂਦਾ ਹੈ, ਪਰ ਹੁਣ ਦੇਸ਼ ਦੁਨੀਆ ਦੇ ਨਕਸ਼ੇ ਦੇ ਉੱਤੇ Ayodhya ਦੀ ਰੂਪ ਰੇਖਾ ਵੱਖਰੀ ਹੀ ਹੋਵੇਗੀ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਹੋਏ ਨੇ ਮਿਸਟਰ Kuldeep Singh Dhaliwal, ਜੋ B J P ਦੇ ਸੀਨੀਅਰ ਲੀਡਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਧਾਲੀਵਾਲ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਧਾਲੀਵਾਲ ਸਾਹਿਬ, ਬਹੁਤ-ਬਹੁਤ ਮੁਬਾਰਕਾਂ। ਵੈਸੇ ਤਾਂ ਹਰ ਦੇਸ਼ ਵਾਸੀ ਨੂੰ ਅਸੀਂ ਇਸ ਮੰਚ ਤੋਂ ਮੁਬਾਰਕਾਂ ਦਿੰਦੇ ਹਾਂ ਕਿ ਭਗਵਾਨ ਰਾਮ Ayodhya ਦੇ ਵਿੱਚ ਆ ਰਹੇ ਨੇ, ਉਹਨਾਂ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਣੀ ਹੈ, ਸਮਾਗਮ ਉਲੀਕਿਆ ਗਿਆ ਹੈ ਤੇ ਦੇਸ਼ ਭਰ ਦੇ ਵਿੱਚ ਦੀਵਾਲੀ ਤੋਂ ਵੀ ਜ਼ਿਆਦਾ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ।
ਜੀ।
ਉਤਸਵ ਹੈ ਔਰ ਭਗਵਾਨ ਰਾਮ ਦੀ ਕਿਰਪਾ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੋਜ਼ ਫਰਮਾਉਂਦੇ ਨੇ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ।
ਜੀ
ਪ੍ਰਭੂ ਸ਼੍ਰੀ ਰਾਮ ਨੇ ਰਾਮ ਭਗਤਾਂ ਦੇ ਉੱਤੇ ਕਿਰਪਾ ਕੀਤੀ ਔਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਵੀ ਕਿਰਪਾ ਹੋਈ।
ਜੀ
ਔਰ ਇਹ ਬੜਾ ਵੱਡਾ ਜਿਹੜਾ ਪਰਵ ਹੈ, ਇਸ ਦਿਨ ਤੁਹਾਡੇ ਦਰਸ਼ਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਇਹ ਹਿੰਦੂ ਸਿੱਖ ਏਕਤਾ ਦਾ ਵੀ ਬਹੁਤ ਵੱਡਾ ਪ੍ਰਤੀਕ ਪਰਵ ਹੈ।
ਜੀ।
ਇਸ ਗੱਲ ਕਰਕੇ ਪਰਵ ਹੈ ਕਿਉਂਕਿ ਇਹਦੇ ਤੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਅਸੀਮ ਕਿਰਪਾ ਹੋਈ ਇਸ ਪੁਨਰ ਨਿਰਮਾਣ ਤੇ, ਤਾਂ ਜਾ ਕੇ ਜਿਹੜਾ ਹੈਗਾ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ।
ਜੀ, ਜੀ। ਪਰ ਵਿਰੋਧ ਨਾਲ ਨਾਲ ਜਾਰੀ ਹੈ ਜੀ। ਜਿਸ ਤਰ੍ਹਾਂ ਕਾਂਗਰਸ ਦੀ ਲੀਡਰਸ਼ਿਪ ਆ, ਸੱਦਾ ਪੱਤਰ ਵੀ ਪਹੁੰਚੇ ਸੀ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਬਾਅਦ ਵਿੱਚ ਜਾਵਾਂਗੇ, ਸਮਾਗਮ ਦੇ ਵਿੱਚ ਸ਼ਿਰਕਤ ਨਹੀਂ ਕਰਨੀ, ਕਿਉਂਕਿ ਇਹ ਸਿਰਫ ਤੇ ਸਿਰਫ ਇੱਕ ਬੀਜੇਪੀ ਦਾ ਸਮਾਗਮ ਆ, ਧਾਰਮਿਕ ਸਮਾਗਮ ਨੂੰ ਹੋਰ ਰੰਗਤ ਦਿੱਤੀ ਗਈ ਹੈ।
ਨਹੀਂ ਦੇਖੋ, ਮੈਂ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਉਹਨਾਂ ਉਹ ਇਸ ਨੂੰ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੀਆਂ ਔਰ ਕਿਤੇ ਨਾ ਕਿਤੇ ਜਿਹੜਾ ਹੈਗਾ ਇਹਨੂੰ ਸਿਰਫ ਸਨਾਤਨ ਪਰਵ ਦੇ ਤੌਰ ਤੇ ਜਿਹੜਾ ਹੈਗਾ ਸਨਾਤਨ ਉਤਸਵ ਦੇ ਤੌਰ ਤੇ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ।
ਜੀ ਜੀ
ਇਹ ਸਿਰਫ ਸਨਾਤਨ ਪਰਵ ਨਹੀਂ ਹੈਗਾ, ਸਾਡੀ ਧਾਰਮਿਕ ਵਿਰਾਸਤ ਦੀ ਗੱਲ ਆ। ਔਰ ਜਿਵੇਂ ਮੈਂ ਗੱਲ ਰੱਖੀ ਹੈ, ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਕਿਰਪਾ ਹੋਈ ਹੈ ਇਤਿਹਾਸਕ ਤੌਰ ਤੇ।
ਜੀ।
ਪੰਦਰਾਂ ਸੌ ਗਿਆਰਾਂ ਈਸਵੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪੁਰਾਤਨ ਮੰਦਿਰ ਦੇ ਜੋ ਇਤਿਹਾਸਕ ਮੰਦਿਰ ਸੀ ਉੱਥੇ ਪਹੁੰਚੇ ਸੀ। ਉਹਨਾਂ ਨੇ ਖੁਦ ਉੱਥੇ ਜਾ ਕੇ ਜਿਹੜੇ ਉਹਦੇ ਦਰਸ਼ਨ ਵੀ ਕੀਤੇ ਔਰ ਉੱਥੇ ਬਚਨ ਬਿਲਾਸ ਵੀ ਕੀਤੇ। ਸਾਰੀਆਂ ਸਾਖੀਆਂ 'ਚ ਇਹਦੇ ਇਤਿਹਾਸਕ ਤੱਥ ਮੌਜੂਦ ਹੈ ਔਰ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਤੱਥ ਲੱਗੇ, ਉਹ ਤੱਥ ਮਾਣਯੋਗ ਸੁਪਰੀਮ ਕੋਰਟ ਨੇ ਮੰਨੇ, ਤਾਂ ਜਾ ਕੇ ਇਹ ਮੰਦਿਰ ਜਿਹੜਾ ਹੈਗਾ ਸਾਨੂੰ ਅੱਜ ਵਿਰਾਸਤੀ ਮੰਦਿਰ ਮਿਲਿਆ ਔਰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ।
ਜੀ, ਜੀ।
ਔਰ ਇਸ ਤੋਂ ਵੀ ਅੱਗੇ ਜਿਹੜਾ ਆਪਣੇ ਇੱਕ ਅਠਾਰਾਂ ਸੌ ਅਠਵੰਜਾ ਈਸਵੀ ਦੀ ਇੱਕ ਹੋਰ ਘਟਨਾ ਹੈ ਔਰ ਜਿਹਦੇ ਵਿੱਚ ਮਤਲਬ ਕਿ ਫਕੀਰ ਸਿੰਘ ਖਾਲਸਾ ਨਾਮ ਦੇ Nihang Singh ਕੋਲੇ ਪੁਕਾਰ ਕੀਤੀ ਉੱਥੋਂ ਦੇ ਜਿਹੜੇ ਆਪਣੇ ਸੀਗੇ ਪੁਜਾਰੀ ਸੀਗੇ ਕਿ ਭਾਈ ਸਾਡੀ ਇੱਥੇ ਬੰਦ ਕਰ ਦਿੱਤੀ ਗਈ ਹੈ, ਪੂਜਾ ਵਿਵਸਥਾ ਬੰਦ ਕਰ ਦਿੱਤੀ ਗਈ ਹੈ।
ਜੀ,
ਤਾਂ ਫਕੀਰ ਸਿੰਘ ਖਾਲਸਾ Nihang Singh ਫੌਜਾਂ ਨੂੰ ਲੈ ਕੇ ਉੱਥੇ ਪਹੁੰਚੇ, ਉਹਨਾਂ ਤੇ ਪਰਚਾ ਦਰਜ ਹੋਇਆ ਪੱਚੀ ਨਿਹੰਗ ਸਿੰਘਾਂ ਤੇ, ਉਹ ਵੀ ਇਤਿਹਾਸਕ ਤੱਥ ਦੇ ਤੌਰ ਤੇ ਮਾਣਯੋਗ ਸੁਪਰੀਮ ਕੋਰਟ 'ਚ ਲੱਗਾ।
ਜੀ
ਤੋਂ ਸਿੱਖਾਂ ਦਾ ਬੜਾ ਗਹਿਰਾ ਨਾਤਾ ਹੈ ਆਪਾਂ ਭਗਵਾਨ ਰਾਮ ਦੇ ਮੰਦਿਰ ਦੇ ਪੁਨਰ ਨਿਰਮਾਣ ਤੇ ਸਿੱਖਾਂ ਦਾ ਗਹਿਰਾ ਨਾਤਾ ਔਰ ਇਸ ਪਰਵ ਨੂੰ ਸਿੱਖਾਂ ਨੂੰ ਤਾਂ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਅਸੀਂ ਮਨਾ ਵੀ ਰਹੇ ਹਾਂ ਔਰ ਉੱਥੇ ਪ੍ਰਭਾਤ ਫੇਰੀਆਂ ਹੋ ਰਹੀਆਂ, ਨਾਮਧਾਰੀ ਸਿੰਘ ਉੱਥੇ ਲੰਗਰ ਵੀ ਲੱਗ ਰਹੇ ਆ।
ਜੀ
ਔਰ ਜਿਹੜੇ ਕੁਝ ਲੋਕ ਹੈਗੇ ਆ ਜਿਨ੍ਹਾਂ ਦੀ ਸੋਚ ਬੜੀ ਛੋਟੀ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਪੜ੍ਹਦੇ ਨਹੀਂ, ਉਹ ਨਾ ਹੀ ਉਹ ਜਿਹੜਾ ਉਹਦੇ ਵਿੱਚੋਂ ਕੁਝ ਲਾਈਨਾਂ ਲੈ ਕੇ ਜਿਹੜਾ ਉਹ ਬੁੱਤ ਪ੍ਰਸਤੀ ਨਾਲ ਜਾਂ ਦੂਜੀਆਂ ਚੀਜ਼ਾਂ ਨਾਲ ਜੋੜਦੇ।
ਜੀ
ਮੈਂ ਉਹਨਾਂ ਦੀ ਅੱਜ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਨਾ ਹੀ ਉਹਨਾਂ ਬਾਰੇ ਮਾੜਾ ਬੋਲਣਾ ਚਾਹੁੰਦਾ।
ਜੀ
ਭਗਵਾਨ ਰਾਮ ਦਾ ਪਰਵ ਹੈ ਔਰ ਇਹ ਬਹੁਤ ਵੱਡਾ ਪਰਵ ਹੈ, ਇਹਦੇ ਤੇ ਜੋ ਕੋਈ ਗਲਤ ਵੀ ਕਰ ਰਿਹਾ ਭਗਵਾਨ ਰਾਮ ਉਹਨੂੰ ਵੀ ਸਦਬੁੱਧੀ ਦੇਣ, ਉਹਨੂੰ ਵੀ ਮਾਫ ਕਰਨ।
ਜੀ।
ਔਰ ਇਹ ਰਾਜਨੀਤਿਕ ਪਰਵ ਨਹੀਂ ਹੈਗਾ, ਇਹ ਸਾਡੀ ਇਤਿਹਾਸਕ, ਧਾਰਮਿਕ, ਸਾਂਸਕ੍ਰਿਤਿਕ ਵਿਰਾਸਤ ਦੁਬਾਰਾ ਮਿਲਣ ਦਾ ਪਰਵ। ਅਸੀਂ ਸੁਭਾਗੇਸ਼ਾਲੀ ਹਾਂ, ਅਸੀਂ ਜਿਉਂਦੇ ਹਾਂ ਇਸ ਵੇਲੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ, ਕਿਹਾ ਕਰਨਗੀਆਂ ਕਿ ਸਾਡੇ ਪੁਸ਼ਤ ਦੇ ਵਿੱਚ Kuldeep Singh Dhaliwal ਹੁੰਦਾ ਸੀ ਜਿਹੜਾ ਜਿਉਂਦਾ ਸੀ ਉਸ ਸਮੇਂ ਜਦੋਂ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ।
ਹੂੰ ਹੂੰ ਜੀ, ਪਰ ਇਸੇ ਕਰਕੇ ਤੁਹਾਨੂੰ ਅਸੀਂ ਆਪਣੇ ਨਾਲ ਇਸ ਪ੍ਰੋਗਰਾਮ ਦਾ ਹਿੱਸਾ ਬਣਾਇਆ। ਸਾਡਾ ਮਕਸਦ ਇਹੀ ਹੈ ਕਿ ਜਿੰਨੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਦਾ ਆਪਾਂ ਮਿਲ ਜੁਲ ਕੇ ਜਵਾਬ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰੀਏ। ਤੇ ਜਿਸ ਤਰ੍ਹਾਂ ਸ਼ੰਕਰਾਚਾਰਿਆ ਵੱਲੋਂ ਵੀ ਇਸ ਸਮਾਗਮ ਦਾ ਬਾਈਕਾਟ ਕੀਤਾ ਗਿਆ ਹੈ ਕਿ ਸ਼ਾਸਤਰਾਂ ਦੇ ਮੁਤਾਬਕ ਇੱਥੇ ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ ਕਿਉਂਕਿ ਮੰਦਿਰ ਦਾ ਵਿਕਾਸ ਕਾਰਜ ਅਜੇ ਅਧੂਰਾ ਹੈ, ਨਿਰਮਾਣ ਕਾਰਜ ਅਧੂਰਾ ਚੱਲ ਰਿਹਾ, ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜੀ।
ਦੇਖੋ, ਉਹ ਜਿਹੜਾ ਹੈਗਾ ਧਰਮ ਦੇ ਵਿੱਚ, ਕਿਸੇ ਵੀ ਧਰਮ ਦੇ ਵਿੱਚ, ਮੈਂ ਉਹ ਧਾਰਮਿਕ ਵਿਸ਼ਾ ਹੈ, ਉਹ ਰਾਜਨੀਤਿਕ ਵਿਸ਼ਾ ਨਹੀਂ ਹੈਗਾ, ਮੈਂ ਸਮਾਜਿਕ ਵਿਸ਼ਾ ਨਹੀਂ, ਮੈਂ ਉਹਦੇ ਤੇ ਨਹੀਂ ਜਾਵਾਂਗਾ, ਕਿਉਂਕਿ ਉਸ ਦਾ ਜਵਾਬ ਜਿਹੜੇ ਧਾਰਮਿਕ ਆਗੂ ਹੈ ਉਹ ਹੀ ਦੇ ਸਕਦੇ ਆ।
ਹੂੰ ਜੀ, ਹੂੰ ਜੀ।
ਤੋ ਮੈਂ ਤਾਂ ਇਸ ਚੀਜ਼ ਦਾ ਜਵਾਬ ਦੇ ਸਕਦਾ ਕਿ ਜਿਹੜਾ ਸਾਡੇ ਸਿੱਖਾਂ ਲਈ ਕਿੰਨਾ ਮਹੱਤਵਪੂਰਨ ਦਿਨ ਹੈ, ਔਰ ਇਹ ਦਿਨ ਕਿਉਂਕਿ ਪਹਿਲਾਂ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਨੂੰ ਤਿਲਕ ਜੰਜੂ ਦੇ ਰਾਖੇ ਦੇ ਤੌਰ ਤੇ ਸਭ ਸਾਰੇ ਭਾਰਤੀ ਜਾਣਦੇ ਹਾਂ, ਔਰ ਅੱਜ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਸੀਮ ਕਿਰਪਾ ਕਰਕੇ ਜਿਹੜਾ ਇਹ ਭਗਵਾਨ ਰਾਮ ਦਾ ਮੰਦਿਰ ਜਿਹੜਾ ਸਾਨੂੰ ਦੁਬਾਰਾ ਪੁਨਰ ਨਿਰਮਾਣ ਮਿਲਿਆ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਇਹ ਗੱਲ ਵੀ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਨੂੰ, ਸਮੂਹ ਵਿਸ਼ਵ 'ਚ ਬੈਠੇ ਜਿੱਥੇ ਜਿੱਥੇ ਵੀ ਰਾਮ ਭਗਤ ਬੈਠੇ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ।
ਜੀ ਜੀ ਜੀ,
ਤਾਂ ਇਹ ਗੱਲ ਸਭ ਨੂੰ ਅੱਜ ਦੇ ਦਿਨ ਦੱਸਣੀ ਬਹੁਤ ਜ਼ਰੂਰੀ ਹੈ।
ਜੀ ਆ ਬਿਲਕੁਲ ਜੀ। ਤੇ ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਅਸੀਂ ਤਸਵੀਰਾਂ ਵੀ ਦੇਖ ਰਹੇ ਹਾਂ, ਸਾਡੇ ਦਰਸ਼ਕ ਵੀ ਦੇਖਦੇ ਨੇ ਤਸਵੀਰਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਿ ਨਾਮਧਾਰੀ ਸੰਪਰਦਾਇ ਦੇ ਜਿਹੜੇ ਲੀਡਰ ਨੇ, ਆਗੂ ਨੇ, ਉਹ ਵੀ ਉੱਥੇ ਪਹੁੰਚੇ ਨੇ ਤੇ ਇਸ ਤੋਂ ਇਲਾਵਾ Nihang Singh ਜਥੇਬੰਦੀਆਂ ਨੇ ਵੀ ਉੱਥੇ ਲੰਗਰ ਲਾਉਣ ਦਾ ਪ੍ਰਬੰਧ ਕੀਤਾ ਹੋਇਆ ਕਿ ਅਸੀਂ ਲੰਗਰ ਉੱਥੇ ਅਟੁੱਟ ਵਰਤਾਵਾਂਗੇ। ਤੇ ਜਿਹੜੇ ਸਿੱਖ ਲੀਡਰ ਪੰਜਾਬ ਦੇ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਸ਼ਾਇਦ ਸੱਦਾ ਪੱਤਰ ਆਇਆ ਹੋਵੇਗਾ, ਤੁਹਾਨੂੰ ਲੱਗਦਾ ਹੈ ਕਿ ਉਹ ਇਸ ਸਮਾਗਮ ਦਾ ਹਿੱਸਾ ਬਣਨਗੇ ਜੀ?
ਨਹੀਂ, ਦੇਖੋ, ਸਮਾਗਮ ਦਾ ਹਿੱਸਾ ਬਹੁਤ ਤਰੀਕਿਆਂ ਨਾਲ ਬਣਿਆ ਜਾ ਸਕਦਾ।
ਜੀ।
ਜ਼ਰੂਰੀ ਨਹੀਂ ਹੈਗਾ ਕਿ ਆਪਾਂ ਜਿਹੜਾ ਉੱਥੇ ਜਾ ਕੇ ਹੀ, ਕਿਉਂਕਿ ਜਿਹਦੇ ਸੱਦਾ ਪੱਤਰ ਪਹੁੰਚੇ ਉਹਦੇ ਵਿੱਚ ਹੀ ਉਹਨਾਂ ਨੇ ਦੱਸਿਆ ਜਾ ਜਾ ਕੇ ਘਰ ਘਰ ਕੇ ਕਿਸ ਤਰੀਕੇ ਤੁਸੀਂ ਇਸ ਪਰਵ ਨੂੰ ਮਨਾ ਸਕਦੇ ਹੋ।
ਜੀ।
ਜ਼ਰੂਰੀ ਨਹੀਂ ਕਿ ਸਭ ਦਾ ਉੱਥੇ ਪਹੁੰਚਣਾ ਜ਼ਰੂਰੀ ਆ।
ਹੂੰ
ਭਗਵਾਨ ਰਾਮ ਦੀ ਕਿਰਪਾ ਤਾਂ ਘਰੇ ਬੈਠਿਆਂ ਤੇ ਵੀ ਹੋ ਰਹੀ ਹੈ। ਅਸੀਂ ਘਰੇ ਬੈਠੇ ਵੀ ਦੀਵੇ ਬਾਲ ਕੇ ਵੀ ਇਸ ਉਤਸਵ ਨੂੰ ਮਨਾ ਸਕਦੇ ਹਾਂ।
ਹੂੰ
ਨੇੜੇ ਦੇ ਮੰਦਿਰ 'ਚ ਜਾ ਕੇ ਗੁਰੂ ਘਰ ਦੇ ਵਿੱਚ ਵੀ ਭਗਵਾਨ ਰਾਮ ਦੀ ਮਹਿਮਾ ਜਿਹੜੀ ਸਾਡੀ ਗੁਰਬਾਣੀ ਦੇ ਵਿੱਚ ਦਰਜ ਆ, ਅਸੀਂ ਉਸ ਨੂੰ ਪੜ੍ਹ ਕੇ ਜਿਹੜਾ ਇਸ ਉਤਸਵ ਨੂੰ ਮਨਾ ਸਕਦੇ ਹਾਂ। ਘਰੇ ਬੈਠੇ ਵੀ ਜਿਹੜੀ ਗੁਰਬਾਣੀ ਦੇ ਵਿੱਚ, ਜਿਵੇਂ ਮੈਂ ਸਿੱਖ ਸਮਾਜ ਤੋਂ ਆਉਣਾ, ਤਾਂ ਜਿੰਨੀ ਉਪਮਾ ਸ਼੍ਰੀ ਰਾਮ ਦੀ ਗੁਰਬਾਣੀ ਨੇ ਕੀਤੀ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਰਾਮ ਅਵਤਾਰ ਆਪਦੇ ਹੱਥਾਂ ਨਾਲ ਲਿਖਿਆ।
ਜੀ ਹੂੰ
ਤੋ ਅਸੀਂ ਰਾਮ ਅਵਤਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੜ੍ਹ ਕੇ ਇਸ ਪਰਵ ਨੂੰ ਮਨਾ ਸਕਦੇ ਹਾਂ। ਤੋ ਇਹ ਪਰਵ ਜਿਹੜਾ ਹੈਗਾ ਸਾਡਾ ਸਭ ਦਾ ਸਾਂਝਾ ਭਾਈਚਾਰਕ ਸਾਂਝ ਔਰ ਸਾਡੀ ਇਤਿਹਾਸਕ ਵਿਰਾਸਤ ਦਾ ਪਰਵ ਹੈ, ਤੋ ਸਾਨੂੰ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ।
ਹੂੰ ਜੀ।
ਪਰ ਸਵਾਲ ਕਈ ਅਹਿਮ ਨੇ ਜੀ ਇਹਦੇ ਵਿੱਚ। ਇੱਕ ਇਹ ਹੈ ਕਿ ਜਿਹੜਾ ਇੱਕ ਬਹੁਤ ਵੱਡਾ ਦੀਪਕ ਤਿਆਰ ਕੀਤਾ ਗਿਆ ਹੈ, ਕਰੋੜਾਂ ਦੀ ਲਾਗਤ ਉਹਦੇ ਉੱਤੇ ਲੱਗੀ ਹੈ ਤੇ ਜਿਹਦੇ ਵਿੱਚ ਕਰੋੜਾਂ ਦਾ ਹੀ ਤੇਲ ਪੈ ਜਾਣਾ ਹੈ, ਉਹਦੇ ਉੱਤੇ ਵੀ ਵਿਰੋਧੀ ਸਵਾਲ ਖੜੇ ਕਰ ਰਹੇ ਨੇ ਕਿ ਇਹੀ ਪੈਸਾ ਕਿਸੇ ਹੋਰ ਪਾਸੇ ਲਗਾਇਆ ਜਾ ਸਕਦਾ ਸੀਗਾ, ਧਰਮ ਦੇ ਨਾਮ ਦੇ ਉੱਤੇ ਠੀਕ ਹੈ, ਪਰ ਇਹਦਾ ਕਿਤੇ ਹੋਰ ਉਪਯੋਗ ਸਿੱਖਿਆ ਦੇ ਲਈ, ਮੈਡੀਕਲ ਦੇ ਲਈ ਹੋ ਸਕਦਾ ਸੀ।
ਬਹੁਤ ਸੋਹਣਾ ਤੁਸੀਂ ਮੈਨੂੰ ਪ੍ਰਸ਼ਨ ਕੀਤਾ। ਵੈਸੇ ਮੈਂ ਵਿਰੋਧੀਆਂ ਬਾਰੇ ਮੈਂ ਪਹਿਲਾਂ ਹੀ ਜਿਵੇਂ ਰੱਖਿਆ ਕਿ ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਇਹ ਜਵਾਬ ਮੈਂ ਜ਼ਰੂਰ ਦੇਵਾਂਗਾ।
ਹੂੰ ਹੂੰ ਹੂੰ
ਐਕਚੁਅਲੀ ਜਿਨ੍ਹਾਂ ਨੂੰ ਤੁਸੀਂ ਵਿਰੋਧੀ ਕਹਿ ਰਹੇ ਹੋ ਨਾ, ਉਹਨਾਂ ਦੀ ਧਾਰਮਿਕ ਕੋਈ ਆਸਥਾ ਨਹੀਂ ਹੈਗੀ।
ਹੂੰ
ਇਹ ਕਾਮਰੇਡਾਂ ਨੇ ਸਵਾਲ ਖੜੇ ਕੀਤੇ ਹੋਏ।
ਜੀ ਹੂੰ
ਜੇ ਆਪਾਂ ਜਦੋਂ ਕਾਮਰੇਡ ਨੂੰ ਜਾ ਕੇ ਕਿਸੇ ਧਾਰਮਿਕ ਗੱਲ ਬਾਰੇ ਪੁੱਛਾਂਗੇ, ਉਹਨੂੰ ਆਸਥਾ ਦਾ ਪਤਾ ਹੀ ਨਹੀਂ।
ਹੂੰ
ਮੈਂ ਆਪਣੀ ਸਿੱਖ ਸਾਡੇ ਸਮਾਜ ਦੇ ਹਿਸਾਬ ਨਾਲ ਮੈਂ ਗੱਲ ਦੱਸਣੀ ਚਾਹਣਾ, ਉਹਨਾਂ ਕਾਮਰੇਡਾਂ ਨੂੰ ਜਵਾਬ ਦੇਣੀ ਚਾਹਣਾ।
ਜੀ ਹੂੰ
ਜਿਸ ਦਿਨ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਝੋਲੀ ਅੱਡ ਕੇ ਸਿੱਖ ਸੰਗਤਾਂ ਤੋਂ ਪੈਸੇ ਮੰਗ ਕੇ ਸ੍ਰੀ ਦਰਬਾਰ ਸਾਹਿਬ ਦਾ ਨਿਰਮਾਣ ਕਰਵਾਇਆ ਸੀ, ਜਿਸ ਦਿਨ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਸੋਨੇ ਦੇ ਪੱਤਰੇ ਚੜ੍ਹਾਏ ਸੀ, ਜੇ ਕਿਤੇ ਉਹ ਸੋਚ ਲੈਂਦੀ ਉਸ ਦਿਨ ਕਿ ਆਪਾਂ ਜਿਹੜਾ ਹੈਗਾ ਇੱਥੇ ਇੱਕ ਹਸਪਤਾਲ ਬਣਾ ਦਈਏ, ਤੇ ਅੱਜ ਸਿੱਖ ਜਗਤ ਕਿੱਥੇ ਹੁੰਦਾ?
ਜੀ ਹੂੰ ਹੂੰ
ਇਹ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਂਸਕ੍ਰਿਤਿਕ, ਇਤਿਹਾਸਕ, ਧਾਰਮਿਕ ਵਿਰਾਸਤਾਂ ਦਾ ਮੁੱਲ ਕੀ ਹੈ।
ਹੂੰ ਹੂੰ
ਤੋ ਇਹ ਉਹ ਲੋਕ ਸਵਾਲ ਕਰਦੇ ਆ ਜਿਨ੍ਹਾਂ ਦੀ ਅਲਪ ਬੁੱਧੀ ਆ, ਜਿਨ੍ਹਾਂ ਦਾ ਧਰਮ 'ਚ ਕੋਈ ਵਿਸ਼ਵਾਸ ਨਹੀਂ ਹੈਗਾ।
ਜੀ ਹੂੰ
ਔਰ ਪ੍ਰਮਾਤਮਾ ਭਗਵਾਨ ਰਾਮ ਉਹਨਾਂ ਨੂੰ ਸਦਬੁੱਧੀ ਦੇਣ। ਮੈਂ ਤਾਂ ਅੱਜ ਇੰਨਾ ਹੀ ਤੁਹਾਡੇ ਦਰਸ਼ਕਾਂ ਦੇ ਸਾਹਮਣੇ ਰੱਖ ਸਕਦਾ, ਕਿਉਂਕਿ ਮੈਂ ਇਹਨਾਂ ਤਿੰਨ ਦਿਨਾਂ 'ਚ ਵਰਤ ਲਿਆ ਹੋਇਆ ਕਿ ਕਿਸੇ ਬਾਰੇ ਬੁਰਾ ਨਹੀਂ ਬੋਲਣਾ, ਔਰ ਜਿਹੜਾ ਭਗਵਾਨ ਰਾਮ ਦੇ ਇਸ ਮਹਾਨ ਉਤਸਵ ਦੇ ਵਿੱਚ ਆਪਣੇ ਆਪ ਨੂੰ ਰਾਮਮਈ ਕਰਕੇ ਰੱਖਣਾ, ਔਰ ਪ੍ਰਮਾਤਮਾ ਉਹਨਾਂ ਨੂੰ ਸਦਬੁੱਧੀ ਬਖਸ਼ਣ।
ਹੂੰ ਤੇ ਧਾਲੀਵਾਲ ਸਾਹਿਬ, ਪੰਜਾਬ ਦੇ ਵਿੱਚ ਅਜੇ ਤੱਕ ਕੋਈ ਵੀ ਅਜਿਹਾ ਨੋਟੀਫਿਕੇਸ਼ਨ ਜਾਂ ਅਜਿਹੀ ਕੋਈ ਜਾਣਕਾਰੀ ਸਾਂਝੀ ਨਹੀਂ ਹੋਈ ਕਿ ਛੁੱਟੀ ਕੀਤੀ ਹੋਵੇ, ਅੱਧੇ ਦਿਨ ਦੀ ਪੰਜਾਬ ਦੇ ਵਿੱਚ ਵੀ ਛੁੱਟੀ ਹੋਵੇ, ਕਿਉਂਕਿ ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਅਫੀਸ਼ੀਅਲ ਤੌਰ ਦੇ ਉੱਤੇ ਅਨਾਉਂਸ ਹੋ ਚੁੱਕਿਆ ਹੈ, ਪੂਰੇ ਦਿਨ ਦੀ ਛੁੱਟੀ ਹੈ ਉੱਥੇ ਤਾਂ ਇੱਕ ਤਰੀਕੇ ਨਾਲ।
ਦੇਖੋ, ਜਿਹੜਾ ਰਾਜਨੀਤਿਕ ਤੌਰ ਤੇ ਇੱਕ ਇੰਡੀ ਗੱਠਜੋੜ ਬਣਿਆ ਔਰ ਉਹ ਵਿਦੇਸ਼ੀ ਚੰਦੇ ਨਾਲ, ਵਿਦੇਸ਼ੀ ਸੋਚ ਦੇ ਉੱਤੇ, ਵਿਦੇਸ਼ੀ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ, ਕਿਉਂਕਿ ਭਾਰਤ ਤਾਂ ਭਾਰਤ ਹੈ ਨਾ, ਉਹਨੂੰ ਇੰਡੀ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ ਇਹ I dot in dot ਜਿਹੜੇ ਇੱਕ ਦੂਜੇ ਨਾਲ ਲੜ ਰਹੇ ਆ ਗੰਢ ਜੋੜ ਵਾਲੇ, ਤੇ ਭਗਵਾਨ ਰਾਮ ਉਹਨਾਂ ਨੂੰ ਸਦਬੁੱਧੀ ਦੇਣ।
ਹੂੰ ਜੀ ਹੂੰ ਜੀ ਹੂੰ
ਔਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਅੱਜ ਸਾਰੇ ਤੁਹਾਡੇ ਦਰਸ਼ਕਾਂ ਨੂੰ ਕਿ ਜੇਕਰ ਭਗਵਾਨ ਰਾਮ ਦਾ ਜਦੋਂ ਤੁਸੀਂ ਨਾਅਰਾ ਲਾਉਣੇ ਹੋ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਤੁਹਾਡੀਆਂ ਅੱਖਾਂ ਦੇ ਸਾਹਮਣੇ ਕਮਲ ਪੁਸ਼ਪ ਆ ਰਹੇ ਆ, ਭਗਵਾਨ ਰਾਮ ਦੀ ਮੂਰਤ ਆ ਰਹੀ ਹੈ, ਫਿਰ ਵੀ ਇਹ ਪਰਵ ਜਿਹੜਾ ਹੈਗਾ ਇਤਿਹਾਸਕ ਪਰਵ ਮਨਾਉਣ ਤੋਂ ਤੁਹਾਡਾ ਕਿਤੇ ਮਨ ਝਿਜਕ ਰਿਹਾ ਹੈ, ਤਾਂ ਤੁਸੀਂ ਆਪਣੀ ਸਵੈ ਪੜਚੋਲ ਕਰੋ।
ਜੀ ਜੀ ਹੂੰ
ਕਿਤੇ ਨਾ ਕਿਤੇ ਜਿਹੜਾ ਇੰਡੀ ਗੱਠਜੋੜ ਦੇ ਜਿਹੜੇ ਪ੍ਰਭਾਵ ਹੈ ਉਹ ਤੁਹਾਡੇ ਤੇ ਪਏ ਹੋਏ ਆ। ਤਾਂ ਭਗਵਾਨ ਰਾਮ ਤੁਹਾਡੇ ਤੇ ਕਿਰਪਾ ਕਰਨ, ਤੁਸੀਂ ਇਸ ਪਰਵ ਨੂੰ ਬਹੁਤ ਵੱਡੇ ਪੱਧਰ ਤੇ ਮਨਾਓ, ਕਿਉਂਕਿ ਇਹਦਾ ਕਿਸੇ ਪਾਰਟੀ ਨਾਲ, ਕਿਸੇ ਵੀ ਰਾਜਨੀਤਿਕ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਭਗਵਾਨ ਰਾਮ ਆਪਣੇ ਸਭ ਦੇ ਸਾਂਝੇ ਆ, ਉਹ ਸਾਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ।
ਜੀ
ਇਹ ਕੋਈ ਆਪਾਂ ਜੇ ਪਾਰਟੀ ਦੇ ਤੌਰ ਤੇ ਗੱਲ ਕਰੀਏ ਜਾਂ ਉਸ ਤੌਰ ਤੇ ਸਾਨੂੰ ਨਹੀਂ ਗੱਲ ਕਰਨੀ ਚਾਹੀਦੀ।
ਹੂੰ
ਇਹ ਸਭ ਦੇ ਸਾਂਝੇ ਆ, ਸਿੱਖਾਂ ਦੇ, ਹਿੰਦੂਆਂ ਦੇ, ਮੁਸਲਮਾਨਾਂ ਦੇ, ਭਾਰਤੀ ਈਸਾਈਆਂ ਦੇ, ਸਭ ਦੇ ਸਾਂਝੇ ਆ।
ਜੀ।
ਸਾਡੇ ਪੁਰਖਿਆਂ ਦੀ ਗੱਲ, ਸਾਡੀ ਵਿਰਾਸਤ ਦੀ ਗੱਲ ਆ, ਧਰਮ ਦੀ ਗੱਲ ਤਾਂ ਹੈ ਹੀ ਹੈ। ਤੋ ਸਾਨੂੰ ਇਹ ਸਭ ਨੂੰ ਸਾਂਝੇ ਤੌਰ ਤੇ ਪਰਬ ਮਨਾਉਣਾ ਚਾਹੀਦਾ।
ਹੂੰ ਜੀ। ਤੇ ਧਾਲੀਵਾਲ ਸਾਹਿਬ, ਅਖੀਰ ਦੇ ਵਿੱਚ ਮੇਰਾ ਇੱਕ ਇਹ ਸਵਾਲ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਤਸਵੀਰਾਂ, ਵੀਡੀਓਜ਼ ਕਾਫੀ ਚਰਚਾ ਦੇ ਵਿੱਚ ਆਈਆਂ ਹੋਈਆਂ ਨੇ ਕਿ ਰਾਮ ਪਥ, ਰਾਮ ਮਾਰਗ ਦਾ ਜਿਹੜਾ ਨਿਰਮਾਣ ਕੀਤਾ ਗਿਆ, ਉਹਦੇ ਵਿੱਚ ਕਈ ਲੋਕਾਂ ਦੇ ਘਰ ਆ ਗਏ ਸੀਗੇ, ਕਈ ਹੋਰ ਮਸਜਿਦਾਂ ਆ ਗਈਆਂ ਸੀ, ਦੁਕਾਨਾਂ ਆ ਗਈਆਂ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਤਾਂ ਕੀ ਉਹਦਾ ਕੋਈ ਮੁਆਵਜ਼ਾ ਜਾਂ ਕੋਈ ਪ੍ਰਾਵਧਾਨ ਹੋਵੇਗਾ ਇਹਦੂ ਲੋਕਾਂ ਨੂੰ ਉਸ ਦੁੱਖ ਚੋਂ ਉਭਾਰਨ ਦਾ, ਕਿਉਂਕਿ ਲੋਕਾਂ ਦਾ ਘਰ ਵਗੈਰਾ ਕਾਫੀ ਅਸੀਂ ਚਰਚਾ ਸੁਣ ਰਹੇ ਹਾਂ।
ਨਹੀਂ, ਦੇਖੋ, ਕਿਤੇ ਵੀ ਕੋਈ ਸਰਕਾਰੀ ਨਿਰਮਾਣ ਜਦੋਂ ਚੱਲਦੇ ਆ, ਸਰਕਾਰ ਦੇ ਆਪਾਂ ਹੁਣ ਹਾਈਵੇ ਵੀ ਬਣਾਉਣੇ ਤੇ ਮੁਆਵਜ਼ੇ ਮਿਲਦੇ ਆ।
ਜੀ।
ਸਰਕਾਰ ਦੀ ਇੱਕ ਨੀਤੀ ਬਣੀ ਹੋਈ ਹੈ, ਉਹ ਨੀਤੀ ਦੇ ਤਹਿਤ ਮੁਆਵਜ਼ਾ ਜਿਹੜੀ ਚਾਰ ਗੁਣੇ ਮੁਆਵਜ਼ੇ ਜਿਹੜੇ ਕਲੈਕਟਰ ਰੇਟ ਤੋਂ ਉਹ ਮਿਲਦੇ, ਉਹ ਮਿਲਣਗੇ ਸਭ ਨੂੰ।
ਹੂੰ ਜੀ
ਪਰ ਉਹਨੂੰ ਜਿਹੜਾ ਐਕਚੁਅਲੀ ਦੇਖੋ, ਇਸ ਚੀਜ਼ ਨੂੰ ਉਸ ਨਾਲ ਮਿਲਾਉਣਾ ਕਿ ਕਿਸੇ ਦਾ ਉਜਾੜਾ ਔਰ ਇਸ ਤਰ੍ਹਾਂ, ਇਹ ਸਾਰੀਆਂ ਜਿਹੜੀਆਂ ਰਾਖਸ਼ ਬਿਰਤੀਆਂ ਦੇ ਕੰਮ ਹੈ।
ਜੀ। ਹੂੰ
ਔਰ ਪਹਿਲਾਂ ਵੀ ਜਦੋਂ ਹਵਨ ਹੁੰਦੇ ਸੀਗੇ ਤਾਂ ਰਾਖਸ਼ ਲੋਕ ਜਿਹੜੇ ਹੈਗੇ ਉਹ ਆਉਂਦੇ ਸੀ, ਭਗਵਾਨ ਰਾਮ ਕਿਰਪਾ ਕਰਦੇ ਸੀ, ਉਹ ਭੱਜ ਜਾਂਦੇ ਸੀ।
ਹੂੰ
ਉਹ ਇਸ ਤਰ੍ਹਾਂ ਦੀਆਂ ਕੁਰੀਤੀਆਂ ਫੈਲਾਉਂਦੇ ਆ।
ਜੀ।
ਇੱਥੇ ਕਿਸੇ ਦਾ ਉਜਾੜਾ ਨਹੀਂ, ਕਰੋੜਾਂ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ।
ਹੂੰ
ਇੱਕ ਏਅਰਪੋਰਟ ਬਣਿਆ ਜਿਹਦੇ ਤੇ ਪਹਿਲੇ ਦਿਨ ਹੀ ਸੌ ਜਿਹੜੇ ਆ ਕੇ ਉਹਦੇ ਤੇ ਵਿਮਾਨ ਆ ਕੇ ਉਤਰ ਗਏ, ਜਿਹੜੇ ਆਪਾਂ ਕਹਿੰਦੇ ਨਿੱਜੀ ਵਿਮਾਨ ਆ ਕੇ ਉਤਰੇ, ਔਰ ਉਹਦੇ ਤੇ ਅੱਜ ਫਲਾਈਟਾਂ ਦਾ ਤਾਂਤਾ ਲੱਗਿਆ ਹੋਇਆ।
ਜੀ। ਹੂੰ ਜੀ
ਉੱਥੇ ਸਾਡਾ ਪਲੇਟਫਾਰਮ ਬਣਿਆ ਰੇਲਵੇ ਦਾ, ਤਾਂ ਉੱਥੇ ਰੇਲਵੇ ਦਾ ਤਾਂਤਾ ਲੱਗਿਆ ਹੋਇਆ। ਲੋਕ ਇੰਨੇ ਜ਼ਿਆਦਾ ਆ ਰਹੇ, ਇੰਨੀ ਜ਼ਿਆਦਾ ਟੂਰਿਜ਼ਮ ਵੱਧ ਗਈ, ਇੰਟਰਨੈਸ਼ਨਲ ਟੂਰਿਜ਼ਮ ਵੱਧ ਗਈ, ਤਾਂ ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਇਹਦੇ ਨਾਲ ਤਾਂ ਰੁਜ਼ਗਾਰ ਕ੍ਰੀਏਟ ਹੋਣੇ ਆ।
ਜੀ।
ਔਰ ਸਕੂਲਾਂ ਦੇ ਮਾਮਲੇ 'ਚ ਵੀ ਸੰਸਕਾਰ ਕ੍ਰੀਏਟ ਹੋਣੇ ਆ।
ਬਿਲਕੁਲ ਜੀ। ਹੂੰ
ਐਜੂਕੇਸ਼ਨ ਜਿਹੜੀ ਦੂਜੇ ਉਹਦੇ 'ਚ ਮਿਲਦੀ ਹੈ, ਐਡਾ ਵੱਡਾ ਮੰਦਿਰ ਜਦੋਂ ਬਣੂਗਾ ਤਾਂ ਜਿਹੜੇ ਸੰਸਕਾਰ ਆ, ਮੋਰਲ ਐਜੂਕੇਸ਼ਨ ਆ, ਉਹ ਮੰਦਿਰ ਤੋਂ ਹੀ ਮਿਲਦੀ ਸੀ ਪਹਿਲਾਂ, ਤੇ ਹੁਣ ਵੀ ਅੱਗੇ ਮਿਲੇਗੀ ਸਾਡੇ ਬੱਚਿਆਂ ਨੂੰ, ਜਿਹੜੇ ਸੰਸਕਾਰ ਵੀ ਹੋਣੇ ਹੋ ਰਹੇ ਆ।
ਜੀ।
ਤੋ ਇਹ ਐਜੂਕੇਸ਼ਨ ਦੇ ਮਾਮਲੇ 'ਚ, ਟੂਰਿਜ਼ਮ ਦੇ ਮਾਮਲੇ 'ਚ, ਦੇਸ਼ ਨੂੰ ਮਾਲੀਏ ਦੇ ਮਾਮਲੇ 'ਚ ਔਰ ਧਾਰਮਿਕ ਵਿਰਾਸਤ ਦੇ ਮਾਮਲੇ 'ਚ ਬਹੁਤ ਵੱਡਾ ਪਰਵ ਆ। ਜਿਹੜੇ ਲੋਕ ਇਸ ਤਰ੍ਹਾਂ ਦੇ ਕਿੰਤੂ ਕਰਦੇ ਆ, ਉਹਨਾਂ ਨੂੰ ਭਗਵਾਨ ਰਾਮ ਸਤਿਗੁਰੂ ਦੀ ਦੇਣ, ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ, ਮੈਂ ਤਾਂ ਇੰਨੇ ਕਹਿ ਸਕਦਾ।
ਹੂੰ ਜੀ। ਮਿਹਰਬਾਨੀ ਕੁਲਦੀਪ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੇ ਸਵਾਲ ਦਰਸ਼ਕਾਂ ਦੇ ਮਨ ਦੇ ਸੀਗੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ ਤੇ ਸੰਤੁਸ਼ਟੀ ਵੀ ਦਰਸ਼ਕਾਂ ਦੀ ਹੋ ਗਈ ਹੋਵੇਗੀ। ਸੋ ਇਹ ਸਨ ਸਾਡੇ ਨਾਲ ਕੁਲਦੀਪ ਧਾਲੀਵਾਲ ਹੋਰੀ, ਜੋ ਬੀਜੇਪੀ ਦੇ ਲੀਡਰ ਨੇ, ਤੇ ਕਾਫੀ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ, ਕਈ ਸਵਾਲਾਂ ਦੇ ਜਵਾਬ ਦੇ ਦਿੱਤੇ ਨੇ ਕਿ ਜਿਹੜੇ ਲੋਕਾਂ ਦੇ ਮਨਾਂ ਦੇ ਸਵਾਲ ਸੀ, ਵਿਰੋਧੀਆਂ ਨੂੰ ਵੀ ਉਹਨਾਂ ਨੇ ਜਵਾਬ ਦੇ ਦਿੱਤੇ ਨੇ। ਫਿਲਹਾਲ ਕੱਲ ਦਾ ਦਿਨ ਬੜਾ ਅਹਿਮ ਰਹੇਗਾ ਕਿਉਂਕਿ ਬਾਈ ਜਨਵਰੀ ਦਾ ਦਿਨ ਹੈ ਤੇ ਲੰਮੇ ਸਮੇਂ ਤੋਂ ਇਹਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਭਗਵਾਨ ਰਾਮ ਦਾ ਭਵਯ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੈ, ਮੂਰਤੀ ਦੀ ਉੱਥੇ ਸਥਾਪਨਾ ਹੋ ਚੁੱਕੀ ਹੈ, ਪ੍ਰਾਣ ਪ੍ਰਤਿਸ਼ਠਾ ਭਗਵਾਨ ਰਾਮ ਦੀ ਮੂਰਤੀ ਦੀ ਹੋ ਜਾਣੀ ਹੈ ਤੇ ਪੂਰੇ ਦੇਸ਼ ਦੇ ਵਿੱਚ ਦੀਵਾਲੀ ਵਰਗੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਮੰਦਿਰ ਸਜੇ ਹੋਏ ਨੇ, ਬਾਜ਼ਾਰ ਸਜੇ ਹੋਏ ਨੇ ਤੇ ਹਰ ਕੋਈ ਆਪਣੇ ਇਸ਼ਟ ਦੇਵ ਦੀ ਆਰਾਧਨਾ ਦੇ ਵਿੱਚ ਲੀਨ ਦਿਖਾਈ ਦੇ ਰਿਹਾ ਹੈ।